ਕੌਣ ਪਾਊ ਭੇਦ ਤੇਰਾ, ਦਾਤਾ ਬਾ ਕਮਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅਕਸਰ ਹੀ ਆਪਾਂ ਗੱਲ ਕਰਦੇ ਹਾਂ ਕਿ ਇਸ ਬ੍ਰਹਿਮੰਡ ਦੇ ਵਿੱਚ ਅਸੀਂ ਇਕੱਲੇ ਨਹੀਂ, ਹੋਰ ਵੀ ਬਹੁਤ ਕੁਛ ਆ ਜੋ ਸਾਡੀ ਸੋਚ ਸਮਝ ਤੋਂ ਪਰੇ ਹੋ ਜਾਂਦਾ। 7 ਟ੍ਰਿਲੀਅਨ ਮੀਲ ਪ੍ਰਕਾਸ਼ ਸਾਲ ਦੂਰ ਸਾਡੇ ਤੋਂ ਜੇਮਸ ਵੈਬ ਨਾਮ ਦੀ ਇੱਕ ਟੈਲੀਸਕੋਪ ਜਿਹੜੀ ਸਪੇਸ ਦੇ ਵਿੱਚ ਇਹਨਾਂ ਨੇ ਭੇਜੀ ਆ, ਉਹਨੇ ਫੋਟੋ ਲਈ ਆ ਇੱਕ ਐਸੇ ਗ੍ਰਹਿ ਦੀ ਜਿਹਦੇ ਉੱਤੇ ਲਾਈਟਾਂ ਮਿਲੀਆਂ ਨੇ, ਜਿਵੇਂ ਕਿਸੇ ਸ਼ਹਿਰ ਦੀਆਂ, ਕਿਸੇ ਪਿੰਡ ਦੀਆਂ, ਕਿਸੇ ਦੇਸ਼ ਦੀਆਂ ਲਾਈਟਾਂ ਚੱਲਦੀਆਂ ਹੋਣ। ਤੇ ਉਹ ਰੋਸ਼ਨੀ ਨੂੰ, ਉਹ ਲਾਈਟਾਂ ਨੂੰ ਦੇਖ ਕੇ ਸਾਰੇ ਜਾਣੇ ਹੈਰਾਨ ਨੇ, ਸਾਇੰਸ ਵਿਗਿਆਨੀ ਹੈਰਾਨ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਉਸ ਗ੍ਰਹਿ ਦੇ ਉੱਤੇ ਕੋਈ ਜੀਵਨ ਹੋ ਸਕਦਾ, ਜਿਹੜੇ ਤਰੀਕੇ ਦੇ ਨਾਲ ਉੱਥੇ ਲਾਈਟਾਂ ਦਿਸੀਆਂ ਨੇ। ਕਿਉਂਕਿ ਉਹ ਸਾਡੇ ਤੋਂ ਇੰਨੀ ਦੂਰ ਆ, ਅਸੀਂ ਕਿਆਸ ਅਰਾਈਆਂ ਲਾ ਸਕਦੇ ਹਾਂ, ਅਸੀਂ ਅੰਦਾਜ਼ੇ ਲਾ ਸਕਦੇ ਹਾਂ, ਅਸੀਂ ਉਹਨੂੰ ਦੇਖ ਕੇ ਹੈਰਾਨ ਹੋ ਸਕਦੇ ਹਾਂ, ਪਰ ਕਿਉਂਕਿ ਉਹ ਪਰਮਾਤਮਾ ਬੜਾ ਬੇਅੰਤ ਆ, ਉਹਦਾ ਭੇਦ ਨਹੀਂ ਪਾਇਆ ਜਾ ਸਕਦਾ। ਹਰ ਚੀਜ਼ ਦੀ ਇੱਕ ਲਿਮਟ ਆ, ਸਾਡੇ ਸੁਣਨ ਦੀ, ਸਾਡੇ ਦੇਖਣ ਦੀ, ਸਾਡੇ ਸੋਚਣ ਦੀ, ਸਾਡੇ ਸਮਝਣ ਦੀ, ਹਰ ਚੀਜ਼ ਦੀ ਇੱਕ ਲਿਮਟ ਆ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਤੁਹਾਡੀਆਂ ਪਰੇਸ਼ਾਨੀਆਂ, ਤੁਹਾਡੀਆਂ ਦਿੱਕਤਾਂ ਓਡੀਆਂ ਵੱਡੀਆਂ ਨਹੀਂ ਹੁੰਦੀਆਂ ਜਿੰਨੀਆਂ ਤੁਹਾਨੂੰ ਲੱਗਦੀਆਂ ਨੇ। ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਕਰੋ, ਕਿਉਂਕਿ ਅਸੀਂ ਹਰ ਵਕਤ ਉਸ ਦੇ ਅੰਦਰ ਹੀ ਰਹਿੰਦੇ ਹਾਂ ਤੇ ਉਹ ਵੀ ਪ੍ਰਕਾਸ਼ ਰੂਪ ਦੇ ਵਿੱਚ ਸਾਡੇ ਅੰਦਰ ਰਹਿੰਦਾ। ਸੋ ਅਸੀਂ ਉਹਨੂੰ ਭੁੱਲ ਸਕਦੇ ਹਾਂ, ਅਸੀਂ ਉਹਨੂੰ ਭੁੱਲੇ ਹੋਏ ਹਾਂ, ਪਰ ਅਸੀਂ ਉਹਦੇ ਤੋਂ ਵੱਖ ਨਹੀਂ ਹੋ ਸਕਦੇ ਕਿਸੇ ਵੀ ਹਾਲਤ ਦੇ ਵਿੱਚ। ਸੋ ਯਕੀਨ ਕਰੋ, ਭਰੋਸਾ ਕਰੋ ਕਿ ਉਹ ਤੁਹਾਡੀ ਗੱਲ ਸੁਣਦਾ, ਹਰ ਵਕਤ ਤੁਹਾਡੇ ਨਾਲ ਆ, ਤੇ ਦੇਖਿਓ ਫਿਰ ਕਲਾ ਵਰਤਦੀ ਆ, ਚਮਤਕਾਰ ਹੁੰਦੇ ਨੇ। ਕੁਛ ਬਦਲਣ ਦੀ ਲੋੜ ਨਹੀਂ, ਕੁਛ ਛੱਡਣ ਦੀ ਲੋੜ ਨਹੀਂ, ਸਿਰਫ ਇੱਕ ਚੀਜ਼ ਆਪਣੀ ਜ਼ਿੰਦਗੀ ਦੇ ਵਿੱਚ ਐਡ ਕਰ ਲਓ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ ਤੇ ਪੂਰਨ ਭਰੋਸੇ ਦੇ ਨਾਲ ਉਹਦੇ ਅੱਗੇ ਅਰਦਾਸ ਕਰੋ ਕਿ ਪ੍ਰਮਾਤਮਾ, ਸਾਡੇ ਅੰਦਰ ਦੇ ਜਿਹੜੇ ਐਬ ਨੇ, ਸਾਤੋਂ ਤਾਂ ਉਹ ਛੁੱਟਦੇ ਨਹੀਂ, ਤੂੰ ਸਾਡੇ ਤੇ ਰਹਿਮਤ ਕਰ, ਤੂੰ ਸਾਡੇ ਤੇ ਕਿਰਪਾ ਕਰ। ਫਿਰ ਪ੍ਰਮਾਤਮਾ ਆਪਣੇ ਆਪ ਹੀ ਤੁਹਾਨੂੰ ਰਾਹ ਦਿਖਾਉਣਾ ਸ਼ੁਰੂ ਕਰਦਾ। ਰੱਬ ਦਾ ਨਾਂ ਲਿਆ ਕਰੋ ਉੱਠਦੇ ਬਹਿੰਦੇ, ਦੇਖਿਓ ਫਿਰ ਜ਼ਿੰਦਗੀ ਜ਼ਰੂਰ ਬਦਲੂਗੀ। ਆਜੋ ਫਿਰ ਆਪਾਂ ਅੰਗਰੇਜ਼ੀ ਦੇ ਵਿੱਚ ਵੀ ਸੁਣਦੇ ਹਾਂ ਵੀ ਇਹਨਾਂ ਨੇ ਕੀ ਕਿਹਾ। ਜਿਉਂਦੇ ਵਸਦੇ ਰਹੋ। ਧੰਨਵਾਦ।
An unexpected discovery made by the James Webb Telescope, city lights in space, located 7 trillion miles away from Earth. This remarkable finding has sparked curiosity about the possibility of extraterrestrial life. The telescope focused on Proxima Centauri b, the closest exoplanet to Earth, revealing unusual bright lights emanating from it. What could be the cause of these city lights on Proxima Centauri b? Could this indicate the presence of life beyond our planet? Join us as we delve into how the James Webb Telescope detected these extraordinary objects in space.